ਅੱਜ ਇੱਕ ਨੈਸ਼ਨਲ ਚੈਨਲ ਦਾ ਕੋਈ ਪੱਤਰਕਾਰ ਸੀ ਤੇ ਉਹ ਇੰਟਰਵਿਊ ਲੈਣ ਵਾਸਤੇ ਆਇਆ ਮੇਰੇ। ਉਹਨੇ ਮੈਨੂੰ ਪੁੱਛਿਆ ਵੀ ਕੀ ਹੋਇਆ ਸੀ। ਮੈਂ ਉਹਨੂੰ ਦੱਸਿਆ ਵੀ ਕੱਲੇ ਕੱਲੇ ਨੇ 1.25 ਲੱਖ ਦਾ ਮੁਕਾਬਲਾ ਕੀਤਾ ਸੀ। ਮੈਂ ਉਹਨੂੰ ਦੱਸਿਆ ਵੀ ਕਲਗੀਆਂ ਵਾਲੇ ਸਾਹਿਬ ਦੇ ਲਾਲਾਂ ਦੀ ਜਦੋਂ ਇੱਥੇ ਖੂਨ ਡੁੱਲਿਆ ਤੇ ਇੱਥੇ ਇੱਕ ਕ੍ਰਾਂਤੀ ਦਾ, ਇਨਕਲਾਬ ਦਾ, ਇੱਕ ਸਵੈਮਾਨ ਦਾ, ਇੱਕ ਗੈਰਤ ਦਾ ਹੜ੍ਹ ਆ ਗਿਆ ਇੱਥੇ, ਜਿਸ ਹੜ੍ਹ ਨੇ, ਜਿਸ ਸੈਲਾਬ ਨੇ ਜ਼ੁਲਮੀ ਰਾਜ ਦੇ ਕਿੰਗਰੇ ਖੋਰ ਕੇ ਰੱਖ ਦਿੱਤੇ, ਫਨਾ ਕਰਕੇ ਰੱਖ ਦਿੱਤਾ 750 ਸਾਲ ਦੀ ਹਕੂਮਤ ਨੂੰ। ਇਸ ਧਰਤੀ ਤੇ ਖਾਲਸੇ ਪਰਚਮ ਝੁੱਲੇ, ਅੰਤ ਕਰ ਦਿੱਤਾ ਇਸ ਮੁਗਲ ਸਲਤਨਤ ਦਾ ਇਸ ਧਰਤੀ ਦੇ ਉੱਤੋਂ। ਤੇ ਉਸ ਵੀਰ ਦਾ ਅਗਲਾ ਸਵਾਲ ਸੀ, ਕਹਿੰਦੇ ਵੀ ਏਡੀ ਵੱਡੀ ਘਟਨਾ ਹੋਈ ਤੇ ਘੱਟੋ ਘੱਟ ਹਿੰਦੁਸਤਾਨ ਵਿੱਚ ਵੀ ਸਾਰੇ ਲੋਕਾਂ ਨੂੰ ਨਹੀਂ ਪਤਾ। ਮੈਂ ਉਸ ਵੀਰ ਨੂੰ ਜਵਾਬ ਦਿੱਤਾ, ਉਹਦਾ ਸਵਾਲ ਸੀ ਬੜਾ ਕਮਾਲ ਦਾ। ਕਹਿੰਦਾ ਜੀ ਏਡੀਆਂ ਵੱਡੀਆਂ ਯੁੱਗ ਪਲਟਾਊ ਘਟਨਾਵਾਂ ਹੋਈਆਂ ਤੇ ਸਾਰੇ ਘੱਟੋ ਘੱਟ ਹਿੰਦੁਸਤਾਨ ਨੂੰ ਵੀ ਨਹੀਂ ਦੱਸ ਸਕੇ ਤੁਸੀਂ, ਕਿਉਂਕਿ 25 ਤਰੀਕ ਨੂੰ ਤੇ ਲੋਕਾਂ ਦੇ ਬੱਚੇ ਖੇਡ ਰਹੇ ਹੋਣਗੇ ਟੌਫੀਆਂ ਨਾਲ, ਉਹ ਸਾਂਤਾ ਕਲਾਜ਼ ਉਡੀਕ ਰਹੇ ਹੋਣਗੇ। ਸਵਾਲ ਬੜਾ ਗਹਿਰਾ, ਇੱਕ ਵਾਰੀ ਤੇ ਮੈਂ ਸੁੰਨ ਹੋ ਗਿਆ। ਤੇ ਸਵਾਲ ਉਹਦਾ ਪਤਾ ਨਹੀਂ ਉਹਨੇ ਚੰਗੀ ਬਿਰਤੀ ਨਾਲ ਕੀਤਾ ਹੋਵੇ, ਮੈਨੂੰ ਲੱਗਿਆ ਵੀ ਮੈਨੂੰ ਘੇਰਨ ਵਾਸਤੇ ਕੀਤਾ। ਤੇ ਮੈਂ ਉਹਨੂੰ ਇੱਕ ਬੇਨਤੀ ਕੀਤੀ, ਮੈਂ ਕਿਹਾ ਜੀ ਪਹਿਲਾ ਦੋਸ਼ ਤੇ ਸਾਡਾ, ਅਸੀਂ ਦੱਸ ਨਹੀਂ ਸਕੇ, ਤੇ ਦੂਸਰਾ ਦੋਸ਼ ਮੈਂ ਕਿਹਾ ਤੁਹਾਡਾ ਤੇ ਇਹ ਦੇਸ਼ ਵਾਸੀਆਂ ਦਾ, ਜਿਨ੍ਹਾਂ ਕੋਲੋਂ ਆਸ ਨਹੀਂ ਕਰ ਸਕਦੇ, ਦੇ ਸਿੱਖਾਂ ਦੇ ਹੋਏ ਕਤਲਾਂ ਦਾ ਅਜੇ ਤੱਕ ਲੇਖਾ ਨਹੀਂ ਦੇ ਸਕੇ, ਸਜ਼ਾ ਦੇਣੀ ਤੇ ਦੂਰ ਦੀ ਗੱਲ ਹੈ, ਉਹ ਵੀ ਦਿੱਲੀ ਅੰਦਰ, ਰਾਜਧਾਨੀ ਦੇ ਅੰਦਰ, ਤੇ ਸਿੱਖ ਠੂਠਾ ਫੜ ਕੇ ਇਨਸਾਫ ਦੀ ਮੰਗ ਕਰ ਰਹੇ ਆ, ਉਹ ਸਿੱਖਾਂ ਦੀਆਂ ਕੁਰਬਾਨੀਆਂ ਨੂੰ ਕਿੱਥੇ ਸੰਸਾਰ ਦੇ ਸਾਹਮਣੇ ਲਿਆਉਣਗੇ? ਇਹ ਤੁਹਾਨੂੰ ਉੱਦਮ ਕਰਨਾ ਪੈਣਾ ਹੈ, ਨੀਂਦਰਾਂ ਤਿਆਗਣੀਆਂ ਪੈਣੀਆਂ। ਸਾਧ ਸੰਗਤ, ਗੱਲ ਕੱਲੀ ਚੌਂਕੜੇ ਮਾਰ ਕੇ ਬੈਠਣ ਦੀ ਨਹੀਂ ਹੈ।